ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਆਪਾਂ ਆਏ ਹਾਂ ਬਾਈ ਕੋਲੇ ਮਰੀਕ ਕੋਲੇ, ਸਰਦੂਲਗੜ੍ਹ ਦੇ ਵਿੱਚ ਸ਼ਹਿਰ 'ਚ। ਬਾਈ ਕੋਲੇ ਇੱਕ ਜੀਪ ਖੜੀ ਆ ਵਿਕਾਊ, ਪੰਜਾਬ ਨੰਬਰ ਹੈ। ਕਿਹੜਾ ਮਾਡਲ ਆ ਬਾਈ?
ਇਹ ਚੁਰਾਨਵੇਂ ਮਾਡਲ ਆ ਜੀ।
ਚੁਰਾਨਵੇਂ ਮਾਡਲ ਹੈ।
ਹਾਂਜੀ।
ਇੰਜਣ ਇਹਦੇ ਮਹਿੰਦਰਾ ਦਾ?
ਹਾਂਜੀ, ਮਹਿੰਦਰਾ ਮਹਿੰਦਰਾ ਡੀ I the engine ਆ ਜੀ।
ਠੀਕ ਹੈ।
ਓਰੀਜਨਲ ਇੰਜਨ ਆ, ਨੜਿਨਵੇਂ ਮਾਡਲ ਗੱਡੀ ਦਾ, ਜੀਪ ਵਾਲਾ ਇੰਜਨ ਆ।
ਠੀਕ ਹੈ। ਅਮਰੌਨ ਦੀ ਬੈਟਰੀ ਰੱਖੀ ਹੋਈ ਹੈ ਨਾ ਬਾਈ?
ਹਾਂਜੀ, ਕੰਪਨੀ ਦੀ ਬੈਟਰੀ।
ਤੇ ਕੰਮ ਧੰਦੇ ਦੀ ਗੱਲ ਕਰੀਏ ਬਾਈ ਆਪਾਂ, ਇਹਦਾ ਕੰਮ ਧੰਦਾ ਵਧੀਆ ਹੋਇਆ ਹੋਇਆ ਸਾਰਾ?
ਬਿਲਕੁਲ ਜੀ, ਆਪਾਂ ਆਪਦੇ ਘਰ ਵਾਸਤੇ ਹੀ ਤਿਆਰ ਕਰਵਾਈ ਹੋਈ ਸੀ, ਆਪਾਂ ਕੋਈ ਸੇਲ ਪਰਚੇਜ ਦਾ ਕੰਮ ਨਹੀਂ।
ਠੀਕ ਹੈ।
ਆਪਾਂ ਆਪਦੇ ਘਰ ਵਾਸਤੇ ਹੀ ਤਿਆਰ ਕਰਵਾਈ ਹੋਈ ਹੈ, ਸਾਰਾ ਕੰਮ ਇੱਕ ਨੰਬਰ ਆ, ਕਿਤੋਂ ਕੋਈ ਗਲੀ ਨਹੀਂ, ਕਿਤੇ ਕੋਈ ਜੰਗਾਲ ਨਹੀਂ ਗੱਡੀ ਦੇ ਵਿੱਚ।
ਠੀਕ ਹੈ।
ਹਾਂ, ਆਪਣੇ ਨਾਮ ਆ ਗੱਡੀ। ਪੰਜ ਪੰਜ
ਆਪਣੇ ਨਾਂ ਹੈ। ਜੇ ਮੰਨ ਲਓ ਕਿਸੇ ਨੇ ਆਪਾਂ ਤੋਂ ਖਰੀਦ ਲਈ, ਉਹਦੇ ਨਾਂ ਹੋ ਜੂਗੀ?
ਬਿਲਕੁਲ ਜੀ, ਪੰਜ ਸਾਲ ਦੀ ਨਵੀਂ ਪਾਸਿੰਗ ਆ ਜੀ, ਹੁਣੇ ਆਪਾਂ ਪਾਸਿੰਗ ਕਰਵਾਈ ਆ, ਇੰਸ਼ੋਰੈਂਸ ਚਾਲੂ ਆ, ਸਾਰਾ ਓਕੇ ਆ।
ਠੀਕ ਹੈ। ਕਾਗਜ਼ਾਂ ਦੀ ਵੀ ਗੱਡੀ ਜਮਾ ਓਕੇ ਆ?
ਫੁੱਲ ਓਕੇ ਆ ਜੀ, ਫੁੱਲ ਗਾਰੰਟੀ ਆ ਜੀ ਜਮਾ।
ਠੀਕ ਹੈ। ਟਾਇਰ ਬਾਈ ਮੈਨੂੰ ਐ ਲੱਗਦਾ ਜਿਵੇਂ ਮਾੜੇ ਮੋਟੇ ਚੱਲੇ ਹੁੰਦੇ ਹਨਾ?
ਥੋੜੀ ਚੱਲੇ ਜੀ, ਬਸ ਆਪਾਂ ਨੂੰ ਥੋੜਾ ਟਾਈਮ ਹੀ ਹੋਇਆ ਜੀ ਤਿਆਰ ਕਰਾਈ ਨੂੰ।
ਠੀਕ ਹੈ।
ਹਾਂਜੀ।
ਤੇ ਬਾਈ ਨੰਬਰ ਪੰਜਾਬ ਦਾ ਆ ਗਿਆ ਨਾ ਇਹ?
ਹਾਂਜੀ ਹਾਂ।
ਤੇ ਇਹਦਾ ਇੰਸ਼ੋਰੈਂਸ ਬਾਈ ਕਿੰਨੇ ਟਾਈਮ ਦਾ ਪਿਆ?
ਇੰਸ਼ੋਰੈਂਸ ਹੈ ਮੰਨੋ ਜੀ ਛੇ ਪੰਜ ਛੇ ਮਹੀਨਿਆਂ ਦਾ ਪਿਆ ਜੀ ਲਗਭਗ।
ਠੀਕ ਹੈ।
ਹਾਂ।
ਤੇ ਬਾਈ ਕਿੰਨੇ ਦੀ ਦੇ ਦਾਂਗੇ ਆਪਾਂ ਇਹ?
ਆਪਾਂ ਵੀਰ ਜੀ ਸਾਢੇ ਤਿੰਨ ਲੱਖ ਰੁਪਇਆ ਡਿਮਾਂਡ ਕਰਦੇ ਆ ਜੀ, ਬਾਕੀ ਮੌਕੇ ਤੇ ਆ, ਕੋਈ ਗੱਲ ਨਹੀਂ।
ਠੀਕ ਹੈ। ਠੀਕ ਹੈ।
ਹਾਂਜੀ ਹਾਂ।
ਮਹਿੰਦਰਾ ਦਾ ਇੰਜਣ ਆ ਗਿਆ ਨਾ ਬਾਈ ਇਹ ਚ?
ਹਾਂ, ਮਹਿੰਦਰਾ ਦਾ ਇੰਜਨ ਆ ਜੀ,
ਤੇ ਬਾਈ ਇਹਦੇ ਮੰਨ ਲਓ ਆਹ ਰੰਗ ਓਰੀਜਨਲ ਕਰਵਾਇਆ ਹੋਇਆ ਆਪਾਂ?
ਪਾਵਰ ਬ੍ਰੇਕਾਂ ਜੀ। ਬਿਲਕੁਲ ਜੀ, ਸਾਰਾ ਜੈਨੂਅਨ ਆਪਾਂ ਆਪ ਤਿਆਰ ਕਰਵਾਈ ਹੋਈ ਆ।
ਠੀਕ ਹੈ।
ਹਾਂ, ਆਪਾਂ ਇਹ ਵੀ ਨਹੀਂ ਹੈਗਾ ਵੀ।
ਇੱਕ ਨਾ ਬਾਈ ਆਪਾਂ ਹੋਰ ਚੀਜ਼ ਦੇਖੀ ਨੇ ਨਾ ਇੱਥੇ, ਆਹ ਚੀਜ਼ ਜਿਹੜੀ ਹੈ ਨਾ, ਆਹ ਆਹ ਸ਼ੀਸ਼ੇ ਇਹ ਇੱਥੇ ਲੱਗੇ ਹੁੰਦੇ ਹਨਾ?
ਹਾਂਜੀ ਹਾਂਜੀ ਹਾਂ, ਇਹ ਆਪਾਂ ਸ਼ੌਂਕ ਨਾਲ ਜਿਵੇਂ ਮਿਲਟਰੀ ਗੱਡੀਆਂ ਦੇ ਲੱਗੇ ਹੁੰਦੇ ਨੇ, ਸਾਰਾ ਸਮਾਨ ਜਿਵੇਂ ਸਾਰਾ ਸ਼ੌਂਕ ਨਾਲ ਹੀ ਸਾਰਾ ਲਾਇਆ ਹੋਇਆ ਜੀ।
ਹਾਂ, ਮਿਊਜ਼ਿਕ ਸਿਸਟਮ ਵੀ ਲੱਗਿਆ ਹੋਇਆ ਵਿੱਚ ਹੀ ਦੇਣਾ ਆਪਾਂ ਇਹ ਬਾਈ?
ਹਾਂ ਹਾਂ ਬਿਲਕੁਲ ਜੀ, ਸਾਰਾ ਮਿਊਜ਼ਿਕ ਸਿਸਟਮ ਤਾਂ ਸਾਰਾ ਆਪਾਂ ਵਧੀਆ ਐਂਪ ਵੂਫਰ ਵਧੀਆ ਸਾਰੇ ਚੰਗੇ ਤਰੀਕੇ ਨਾਲ ਫਿਟਿੰਗ ਕਰਾ ਕੇ ਆਪ।
ਠੀਕ ਹੈ।
ਹਾਂਜੀ
ਤੇ ਬਾਈ ਕਹਿੰਦਾ ਵੀ ਆਪਾਂ ਐਂਪ ਵੂਫਰ ਸਾਰਾ ਕੁਝ ਵਿੱਚ ਦੇਣਾ, ਮਿਊਜ਼ਿਕ ਸਿਸਟਮ, ਸ਼ੀਟ ਕਵਰ ਵਗੈਰਾ ਬਾਈ ਨਵੇਂ ਨੇ।
ਹਾਂਜੀ
ਜੇ ਮੇਰੇ ਵੀਰ ਨੇ ਕਿਸੇ ਨੇ ਲੈਣੀ ਹੈ, ਬਾਈ ਦਾ ਆਪਾਂ ਨੰਬਰ ਸਕਰੀਨ ਤੇ ਚਲਾ ਦਾਂਗੇ, ਤਾਂ ਉਹ ਗੱਲ ਕਰ ਲਿਓ।
ਹਾਂ ਤੇ ਹਾਂਜੀ
ਤੇ ਬਾਈ ਬੈਕ ਤੋਂ ਵੀ ਦਿਖਾ ਦੀ, ਰੰਗ ਰੁੰਗਾ ਪੂਰੀ ਸ਼ੌਂਕ ਨਾਲ ਤਿਆਰ ਕਰਵਾਈ ਆ ਬਾਈ ਨੇ, ਕਿਸੇ ਗੱਲੋਂ ਵੀ ਕੋਈ ਐ ਨਹੀਂ ਹੈਗਾ ਵੀ ਫ- ਫਾਹਾ ਜਿਹਾ ਵੱਢਣ ਵਾਲਾ ਕੰਮ ਨਹੀਂ ਕਰਿਆ ਹੋਇਆ, ਪੂਰੀ ਜੈਨੂਅਨ ਤਿਆਰ ਕੀਤੀ ਹੋਈ ਹੈ ਨਾ ਬਾਈ?
ਹਾਂਜੀ ਹਾਂ ਬਿਲਕੁਲ, ਆਪਾਂ ਆਪਦੇ ਚਲਾਉਣ ਵਾਸਤੇ ਹੀ ਤਿਆਰ ਕੀਤੀ ਹੋਈ ਸੀ, ਆਪਾਂ ਕੋਈ ਸੇਲ ਪਰਚੇਜ ਵਾਸਤੇ ਨਹੀਂ ਕੀਤੀ ਹੋਈ ਸੀ ਜੀ।
ਠੀਕ ਹੈ ਬਾਈ।
ਹਾਂ
ਇਹ ਆਪਾਂ ਜੇ ਮੰਨ ਲਓ ਕੋਈ ਕੰਮ ਕੁੰਮ ਤਾਂ ਨਹੀਂ ਭਾਲਦੀ ਹੁਣ ਇਸ ਟਾਈਮ?
ਬਿਲਕੁਲ ਵੀ, ਇੱਕ ਪੈਸੇ ਦਾ ਕੰਮ ਵੀ ਨਹੀਂ ਭਾਲਦੀ ਜੀ।
ਬਸ ਜੇ ਕਿਸੇ ਨੇ ਲੈ ਲਈ ਤਾਂ ਬਸ ਚਲਾਉਣੀ ਓ ਆ।
ਹਾਂਜੀ ਹਾਂ, ਚਲਾਉਣੀ ਹੈ। ਨੀਚੇ ਵੀ ਆਪਾਂ ਸਾਰਾ ਥੱਲੋਂ ਕੰਪਾਊਂਡ ਮਰਵਾ ਕੇ ਬਾਡੀ ਲਵਾ ਕੇ ਫਿਰ ਤਿਆਰ ਕਰਵਾਈ ਹੋਈ ਹੈ। ਇਹ ਨਹੀਂ ਹੈਗਾ ਵੀ ਆਪਾਂ ਉਵੇਂ ਜਿੱਕਰੀ ਫਾਹਾ ਜਿਹਾ ਵੱਢਿਆ ਹੋਇਆ ਨੀਚੇ ਤੋਂ, ਜਿਵੇਂ ਆਮ ਦੇਖਿਆ ਆਪਾਂ ਆ ਫਰਸ਼ ਫੁਰਸ਼ ਆ ਗਲੇ ਹੁੰਦੇ ਨੇਗੇ, ਕਿਤੋਂ ਵੀ ਇਹ ਨਹੀਂ ਹੈਗਾ ਜੰਗਾਲ ਦਾ ਨਾਮ ਵੀ ਨਹੀਂ ਗਿਆ।
ਠੀਕ ਹੈ।
ਫਰਸ਼ਾਂ ਫੁਰਸ਼ਾਂ ਤੋਂ ਚੈੱਕ ਕਰ ਸਕਦੇ ਹੋ ਸਾਰੇ, ਅੱਗੋਂ ਉਧਰੋਂ ਇਧਰੋਂ ਪਿਛਲੇ ਫਰਸ਼ ਕੀ ਸਾਰੇ ਜੰਗਾਲ ਲੱਗੀ ਹੁੰਦੀ ਆ ਜਿੰਨੇ।
ਮੰਨ ਲਓ ਵੀ ਆਪਾਂ ਤਿਆਰ ਕਰਵਾਈ ਆ, ਪੈਸੇ ਲਾ ਕੇ ਕਰਵਾਈ ਆ, ਵਧੀਆ ਚੰਗੇ ਪੈਸੇ ਲੱਗੇ ਹੋਏ ਚੀਜ਼ ਤੇ ਦੀਂਦੇ ਆ ਹਨਾ ਬਾਈ?
ਬਿਲਕੁਲ ਜੀ ਬਿਲਕੁਲ ਆ ਬਿਲਕੁਲ ਜੀ, ਜਿੰਨੀ ਚੱਲੀ ਆ ਇਹ ਤਿਆਰ ਹੋਣ ਤੋਂ ਬਾਅਦ ਮੀਟਰ ਨਵੇਂ ਪਾਏ ਸੀ ਆਪਾਂ ਲੈ ਕੇ, ਉਨੀ ਹੀ ਚੱਲੀ ਆ ਤਿਆਰ ਹੋਣ ਤੋਂ ਬਾਅਦ।
ਠੀਕ ਹੈ। ਮੀਟਰ ਮੂਟਰ ਸਾਰੇ ਚੱਲਦੇ ਨੇ?
ਬਿਲਕੁਲ ਜਮਾ ਕੋਈ ਚੀਜ਼ ਵੀ ਐ ਨਹੀਂ ਹੈਗਾ ਵੀ ਨੋ ਵਰਕਿੰਗ ਚ ਹੈ ਜੀ।
ਠੀਕ ਹੈ।
ਹਾਂਜੀ ਹਾਂਜੀ ਹਾਂ ਕਰੋ।
ਤੇ ਸਟਾਰਟ ਕਰੀਏ ਬਾਈ ਆਪਾਂ? ਕਰਿਓ, ਮਾਰਿਓ ਸੈਲਫ।
ਗੱਡੀ ਪੂਰੇ ਦਾਣੇ ਗਿਣਦੀ ਹੈ ਨਾ।
ਹਾਂਜੀ ਬਿਲਕੁਲ।
ਇੰਜਣ ਉਂਜਣ ਦਾ ਬਾਈ ਕੰਮ ਪਹਿਲਾਂ ਤੋਂ ਹੋਇਆ ਕਿ ਆਪਾਂ ਕਰਵਾਇਆ ਸੀ?
ਨਹੀਂ, ਆਪਾਂ ਕਰਵਾਇਆ ਹੋਇਆ ਸਾਰਾ ਜਮਾ ਓਕੇ ਆ, ਕੋਈ ਭਾਲਦੀ ਨਹੀਂ ਕੰਮ, ਜੈਨੂਅਨ ਇੰਜਣ ਆ ਜੀ।
ਠੀਕ ਹੈ, ਕੋਈ ਇੰਜਣ ਦੀ ਆਵਾਜ਼ ਨਹੀਂ ਹੈ ਨਾ ਜ਼ਿਆਦਾ, ਜਮਾ ਵਧੀਆ ਜੈਨੂਅਨ ਤਰੀਕੇ ਨਾਲ ਗੱਡੀ ਤਿਆਰ ਹੋਈ ਹੋਈ ਹੈ A to Z, ਤੇ ਸਾਰਾ ਕੰਮ ਓਕੇ ਆ, ਇੱਕ ਰੁਪਿਆ ਨਹੀਂ ਭਾਲਦੀ।
ਕੋਈ ਵਾਈਬ੍ਰੇਸ਼ਨ ਨਹੀਂ ਜੀ, ਕੋਈ ਆਵਾਜ਼ ਨਹੀਂ।
ਜੇ ਕਿਸੇ ਮੇਰੇ ਵੀਰ ਨੇ ਲੈਣੀ ਹੈ, ਅਮਰੀਕ ਨਾਲ ਗੱਲ ਕਰ ਲਿਓ ਬਾਈ, ਸਰਦੂਲਗੜ੍ਹ। ਤੇ ਆਪਾਂ ਬਾਈ ਆਪਦੇ ਮਤਲਬ ਲੋਕੇਸ਼ਨ ਦੀ ਗੱਲ ਕਰੀਏ, ਸਰਦੂਲਗੜ੍ਹ ਲੋਕਲ ਹੀ ਆ?
ਹਾਂਜੀ ਬਿਲਕੁਲ, ਆਪਣਾ ਵਰਕਸ਼ਾਪ ਦਾ ਐਗਰੀਕਲਚਰ ਦਾ ਕੰਮ ਆ ਜੀ।
ਠੀਕ ਹੈ,
ਹਾਂ, ਆਪਾਂ ਮਿਸਤਰੀ ਬੰਦੇ ਆ, ਆਪਣਾ ਖੇਤੀਬਾੜੀ ਦੇ ਸੰਦ ਬਣਾਉਣੇ ਆ। ਖਾਲਸਾ ਐਗਰੀਕਲਚਰ ਵਰਕਰ ਸਰਦੂਲਗੜ੍ਹ ਦੇ ਆਪਣਾ ਹੈ ਜੀ।
ਖਾਲਸਾ ਐਗਰੀਕਲਚਰ।
ਹਾਂਜੀ, ਖਾਲਸਾ ਐਗਰੀਕਲਚਰ ਵਰਕਰ ਸਰਦੂਲਗੜ੍ਹ ਜੀ।
ਠੀਕ ਹੈ, ਜੇ ਮੇਰੇ ਵੀਰ ਨੇ ਕਿਸੇ ਨੇ ਲੈਣੀ ਹੈ, ਉਹ ਬਾਈ ਨਾਲ ਆ ਕੇ ਗੱਲ ਕਰ ਲਿਓ ਬਾਈ। ਜਮਾਂ ਜੈਨੂਅਨ ਚੀਜ਼ ਆ, ਓਕੇ ਰਿਪੋਰਟ ਆ, ਜੀਪ ਪੂਰੀ ਸੋਹਣੀ ਤਿਆਰ ਹੋਈ ਹੋਈ ਹੈ।
ਹਾਂਜੀ।
ਨੰਬਰ ਆਪਾਂ ਸਕਰੀਨ ਤੇ ਚਲਾਤਾ, ਗੱਲ ਕਰ ਲਿਓ ਅਮਰੀਕ ਨਾਲ।